ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਇੰਸ ਦੇ ਪ੍ਰਚਾਰ ਵਾਸਤੇ ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ ਕਾਂਗਰਸ ਦੇ ਘੱਟ ਜੋੜ ਦੇ ਪ੍ਰਚਾਰ ਵਾਸਤੇ ਅੱਜ ਆਸਾਮ ਚਲੇ ਉਸ ਧਰਤੀ ਤੇ ਚਲੇ ਆ ਜਿੱਥੇ ਅੱਜ ਤੋਂ 1 ਸਾਲ ਪਹਿਲਾਂ ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਟਿਬੜੂਗੜ ਦੀ ਜੇਲ ਪਹਚਾਇਆ ਉਸ ਸ਼ਾਮ ਦੀ ਧਰਤੀ ਚੱਲੀ ਔਰ ਜਿਹੜੇ ਉਹ ਸਾਡੇ ਉੱਥੇ ਸਿੰਘ ਬੈਠੀ ਐ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਂਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਰਨਲ ਡਾਇਰ ਬਣਿਓ ਕੱਲ ਤਾਂ ਪੈਗ ਲਾਏ ਪੈਗ ਲਾ ਕੇ ਖਾਦੀ ਪੀਤੀ ਜ ਬਹੁਤ ਕੁਝ ਭੁੱਲ ਗਏ ਮੈਨੂੰ ਲੱਗਦਾ ਅੱਜ ਸਵੇਰ ਚੜ੍ਹੀ ਆ ਉਤਰੀ ਵੀ ਹੋਣੀ ਮਾੜਾ ਬਾਰਕਾ ਵੀ ਪੀ ਲਿਆ ਹੁੰਦਾ ਉਹਦਾ ਵੀ ਕੱਲ ਅਸਰ ਸੀ ਅੱਜ ਪੈਗ ਉੱਤਰ ਵੀ ਗਏ ਹੋਣੇ ਇਸ ਲਈ ਸੋਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ ਪੰਜਾਬੀ ਹੈ ਪੰਜਾਬ ਦੇ ਭਲੇ ਦੀ ਕਿਸਾਨ ਦੀ ਪੰਜਾਬੀ ਜੀਵਸਥੇ ਪੰਜਾਬ ਦੇ ਵਾਸਤੇ ਪੰਜਾਬੀਆਂ ਦੀ ਕੋਈ ਗੱਲ ਚੱਜ ਨਹੀਂ ਕਰੋਗੇ ਸੱਚੀ ਕਾਲ ਦੀ ਸਾਰਿਆਂ ਨੂੰ ਅੱਜ ਜਿਹੜਾ 12 ਤਰੀਕ ਹੈ ਅਪ੍ਰੈਲ ਮਹੀਨੇ ਦੀ ਔਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਖ ਮੈਂ ਸਮਝਦਾ ਲੰਮੇ ਸਮੇਂ ਤੱਕ ਯਾਦ ਰਹਿਊਗੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਈਅንስ ਦੇ ਪ੍ਰਚਾਰ ਵਾਸਤੇ ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ ਕਾਂਗਰਸ ਦੇ ਘੱਟ ਜੋੜ ਦੇ ਪ੍ਰਚਾਰ ਵਾਸਤੇ ਅੱਜ ਆਸਾਮ ਚਲੇ ਉਸ ਧਰਤੀ ਤੇ ਚਲੇ ਆ ਜਿੱਥੇ ਉਹ ਅੱਜ ਤੋਂ ਇੱਕ ਸਾਲ ਪਹਿਲਾਂ ਇੰਨੇ ਪੰਜਾਬ ਦੇ ਨੌਜਵਾਨਾਂ ਨੂੰ ਦਿਵੜੂਗੜ ਦੀ ਜੇਲ੍ਹ ਪਹਤਾਇਆ ਉਸ ਸ਼ਾਮ ਦੀ ਧਰਤੀ ਚੱਲੇ ਵੈਸੇ ਮਾਨ ਸਾਹਿਬ ਜੀ ਤੁਹਾਨੂੰ ਮਾੜੀ-ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਹਾਂ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ ਐਨਏਐਸਓ ਲਾਉਣ ਦਾ ਫੈਸਲਾ ਵੀ ਵਾਪਸ ਕਰੋ ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾ ਨੂੰ ਚਾਹੇ ਉਹ ਅਮਰਿਤਪਾਲ ਦੀ ਮਾਂ ਚਾਹੇ ਉਹ ਪਪਲਪ੍ਰੀਤ ਦੇ ਮਾਤਾ ਜੀ ਨੇ ਉਹਨਾਂ ਦੇ ਵੀ ਤੁਸੀਂ ਆ ਕੇਸ ਬਣਾ ਕੇ ਸੱਤ 51 ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅਨ ਆਰਡਰ ਖਰਾਬ ਹੋ। ਮੈਨੂੰ ਨਹੀਂ ਚਬਜ ਆਉਂਦੀ ਸੀ ਕਿ ਮਾਦਾ ਵੀ ਬਹੁਤ ਖਰਾਬ ਕਰ ਸਕਦੀ। ਮਗਰ ਅੱਜ ਚਲੋ ਇਹ ਤਾਂ ਗੱਲ ਸਮਝ ਨਹੀਂ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ ਪਹਿਲਾਂ ਹਰਿਆਣਾ ਗਏ ਫਿਰ ਦਿੱਲੀ ਗਏ ਉਹਨਾਂ ਸਾਮ ਚੱਲੇ ਹੋ। ਜੇ ਸਾਮ ਚੱਲੇ ਹੀ ਹੋ ਜੇ ਕੇਜਰੀਆਲ ਦੀ ਰਿਹਾਈ ਮੰਗ ਸਕਦੇ ਹੋ। ਸ਼ਰਾਬ ਕੋਟਾਲੇ ਚ ਯਾ ਸ਼ਹੀਦ ਭਗਤ ਸਿੰਘ ਖਟਕਰ ਕਲਾ ਉਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘਟਾਲੇ ਦੀ ਵਾਸਤੇ ਤੁਸੀਂ ਆਪ ਦਾ ਇਹ ਮਰਨਵਾਅਤ ਰੱਖ ਸਕਦੇ ਹੋ ਜਾਂ ਅੰਸ਼ਲ ਰੱਖ ਸਕਦੇ ਹੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਕੱਲਾ ਨਾਰਾ ਨਹੀਂ ਮਾਰੂੰਗੇ ਆਪ ਦਾ ਗਲਤ ਫੈਸਲਾ ਐਨਐਸਏ ਲਾਉਣ ਦਾ ਫੈਸਲਾ ਥੀਸ ਡ੍ਰੈਕੋਨियन ਲਾਜ਼ ਏ ਕਰਾਰੇ ਕਾਨੂੰਨ ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਕੰਮ ਕਰ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸ ਲਾਉਂਗੇ ਔਰ ਜਿਹੜੇ ਉਹ ਸਾਡੇ ਉਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਰਨਲ ਡਾਇਰ ਬਣੇ ਹੋ ਕੱਲ ਤਾਂ ਪੈਗ ਲਾਏ ਪੈਗ ਲਾ ਕੇ ਖਾਦੀ ਪੀਤੀ ਜ ਬਹੁਤ ਕੁਝ ਭੁੱਲ ਗਏ ਮੈਨੂੰ ਲੱਗਦਾ ਅੱਜ ਸਵੇਰ ਚੜੀ ਆ ਉਤਰੀ ਵੀ ਹੋਣੀ ਮਾੜਾ ਮਾਰਕਾ ਵੀ ਪੀ ਲਿਆ ਹੋਣਾ ਉਹਦਾ ਵੀ ਕੱਲ ਅਸਰ ਸੀ ਅੱਜ ਪੈਗ ਪੁੱਤਰ ਵੀ ਗਏ ਹੋਣੇ ਇਸ ਲਈ ਸੋਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ ਪੰਜਾਬੀ ਹੈ ਪੰਜਾਬ ਦੇ ਭਲੇ ਦੀ ਕਿਸਾਨ ਦੀ ਪੰਜਾਬੀ ਚ ਵਸਦੇ ਪੰਜਾਬ ਚ ਵਸਦੇ ਪੰਜਾਬੀਆਂ ਦੀ ਕੋਈ ਗੱਲ ਚੱਜ ਦੀ ਕਰੋਗੇ ਬਹੁਤ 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 ਸੱਚੀ ਗੱਲ